ਕਹਿੰਦੇ ਨੇ ਵੀ ਕਿਸਾਨਾਂ ਤੇ ਬੋਲਦਾ ਤੇ ਆ ਕਿਸਾਨਾਂ ਨੇ ਧਰਨਾ ਲਾਇਆ ਤੇ ਸਾਨੂੰ ਆ ਵੇਖੋ ਫਸਾਇਆ ਬਾਈ ਹੁਣ ਆ ਪਰੇਸ਼ਾਨੀ ਵੇਖੋ ਗੱਡੀਆਂ ਨੂੰ ਆਣਾ ਗੱਡੀਆਂ ਇੱਥੋਂ ਉਧਰ ਮੇਨ ਰੋਡ ਜਿਹੜਾ ਆਉਣ ਜਾਣ ਵਾਲਾ ਉੱਥੇ ਕਿਸਾਨ ਧਰਨਾ ਲਾ ਕੇ ਬੈਠੇ ਆ ਤੇ ਆ ਪੌਲ ਨੀਵੇਂ ਆ ਬਾਈ ਗੱਡੀਆਂ ਨਹੀਂ ਲੰਘਦੀਆਂ ਹੁਣ ਆ ਵੇਖੋ ਕਿੱਡੀ ਗੰਦੀ ਜਗ੍ਹਾ ਤੋਂ ਗੱਡੀਆਂ ਕਮਾਉਣੀਆਂ ਪਣੀਆਂ ਸਾਨੂੰ ਦੱਸੋ ਯਾਰ ਇਹ ਕੋਈ ਕਿਸਾਨਾਂ ਦਾ ਚੰਗਾ ਕੰਮ ਹੈ ਇਹ ਕੋਈ ਜਿਹੜੀ ਗੱਲ ਚੰਗੀ ਗੱਲ ਕਰਨ ਵਾਲੀ ਕਿਸਾਨ ਉਹ ਨਹੀਂ ਕਰਦੇ ਲਾਓ ਧਰਨਾ ਦਿੱਲੀ ਜਾ ਕੇ ਲਾਓ ਯਾਰ ਸਾਨੂੰ ਕੋਈ ਇਤਰਾਜ਼ ਨਹੀਂਗਾ ਹੈ ਉੱਥੇ ਲਾਓ ਟੱਕਰ ਮੋਦੀ ਨਾਲ ਸਿੱਧੀ ਆ ਦੱਸੋ ਹੁਣ ਸਿੰਗਲ ਰੋਡਾਂ 'ਚ ਗੱਡੀਆਂ ਪਾਈ ਫਰਦੇ ਆ ਬਾਹਣਾ 'ਚ ਗੱਡੀਆਂ ਮੋੜੀ ਜਾਂਦੇ ਬਾਈ ਦੱਸੋ ਇਹੋ ਜਿਹੇ ਕਿਸਾਨਾਂ ਨੂੰ ਯਾਰ ਦੱਸੋ ਮੋਦੀ ਨੂੰ ਮੈਂ ਦਾਣਾ ਬਾਈ ਉੱਥੇ ਇਹਨਾਂ ਨੂੰ ਗੋਲੀ ਮਾਰ ਦੇ ਸਿੱਧੀ ਗੱਲ ਆ ਤਾਂ ਮੈਨੂੰ ਕੋਈ ਕੋਈ ਕੋ ਕਹ ਦੇਵੇ ਯਾਰ ਦੱਸੋ ਅਸੀਂ ਆਪਦਾ ਕੰਮ ਕਰਦੇ ਆ ਸਾਨੂੰ ਕਿਸਾਨ ਕੰਮ ਹੀ ਨਹੀਂ ਕਰਨ ਲੈਂਦੇ ਯਾਰ ਉਧਰੋਂ ਸ਼ੰਭੂ ਅਲੀ ਬੈਠੇ ਆ ਆ ਖਨੋਰੀ ਕੋਲੇ ਦਾ ਤਾਂ ਕਿਸਾਨ ਬੈਠੇ ਆ ਬਾਈ ਦੱਸੋ ਲੈ ਹੁਣ ਇੱਥੇ ਕਿਵੇਂ ਗੱਡੀਆਂ ਘੁੰਮਣਗੀਆਂ ਬਾਈ ਦੱਸੋ ਚਲੀ ਚਲੀ ਫੁੱਟੀਆਂ ਟਰਾਲੀਆਂ ਤਨਾ ਇਥੋਂ ਵੀ ਲੰਘਦੀਆਂ ਵੀ ਹੁਣ ਦੱਸੋ ਵੀ ਕਿਸਾਨ ਤਾਂ ਉੱਤੇ ਬੈਠੇ ਫੰਡ ਆਈ ਜਾਂਦੇ ਇਹਨਾਂ ਨੂੰ ਪੈਸੇ ਖਾਈ ਜਾਂਦੇ ਆ ਪਤਾ ਸ਼ਰਿਹਾਂਮ ਕਹਿੰਨੇ ਯਾਰ ਦੱਸੋ ਵੀ ਇੱਕ ਰੋਡ ਚੱਲਦਾ ਰੱਖੋ ਏਡੇ ਏਡੇ ਟਰੱਕ ਆ ਉਹਦੀ ਸਰਕਾਰ ਆ ਸਰਕਾਰ ਨੂੰ ਚਾਹੀਦਾ ਇਹਨਾਂ ਤੋਂ ਡਾਂਗ ਨਾ ਰੋਡ ਚਾਲੂ ਕਰਾਵੇ ਇਹਨਾਂ ਤੋਂ ਆ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਸਰਕਾਰ ਕੋਲੇ ਜਾਵੇ ਤੇ ਸਰਕਾਰ ਇਹਨਾਂ ਦੇ ਡਾਂਗ ਫਿਰੇ ਕਿਸਾਨਾਂ ਦੇ ਮੈਨੂੰ ਕੋਈ ਕਮੈਂਟ ਕਰੇ ਤੇ ਕੋਈ ਮੈਂ ਕਰੂੰ ਗੱਲ ਮੇਰਾ ਨੰਬਰ ਆ 788605567 ਜਿਹੜੇ ਕਿਸਾਨ ਆ ਮੈਨੂੰ ਫੋਨ ਲਾ ਲੈਣ ਜੇ ਦਾਦੇ ਗੱਲ ਆ ਤਾਂ ਦਸੋ ਲਿਆ ਬੇ ਕੋਈ ਬਾਈ ਕੀ ਹਾਲ ਗੱਡੀਆਂ ਦਾ ਹਾਈਟ ਮਾਲ ਆ ਜਦੋਂ ਗੱਡੀਆਂ ਘਮਾਉਣੀਆਂ ਸੌਖੀਆਂ ਹੋਣ ਦੱਸੋ ਬਈ ਕੀ ਕਿਸਾਨੀ ਹੁੰਦੀ ਰਾਹ ਰਾ ਦੀ ਕੇ ਦੱਸੋ ਵੀ ਇਹ ਲੋਕਾਂ ਨੂੰ ਖੱਜਲ ਖੁਆਰ ਕਰਨ ਦੀ ਕਿਸਾਨੀ ਹੁੰਦੀ ਹੈ ਇਹ ਵੀ ਗੱਡੀਆਂ ਵਾਲਿਆਂ ਨੂੰ ਖੱਜਲ ਖੁਆਰ ਕਰੋ ਯਾਰ ਦੱਸੋ ਮੈਨੂੰ ਬਈ ਆ ਬਾਤ ਉਹ ਵੀਡੀਓ ਸ਼ੇਅਰ ਕਰਿਓ ਬਾਈ ਜਿਹੜਾ ਕਿਸਾਨਾਂ ਦਾ ਕੋਈ ਸਰਕਾਰ ਹੱਲ ਕਰੇ ਤੇ ਇਹਨਾਂ ਨੂੰ ਠਾਵੇ ਬਾਈ ਜਾਣਨਾ ਕੋਈ ਇੱਕ ਰੋਡ ਚਾਲੂ ਕਰਾ ਕੇ ਦੇਵੇ ਸਾਨੂੰ ਇਹ ਸਰਕਾਰ ਕੋਲੇ ਜਾਣੀ ਚਾਹੀਦੀ ਸਰਕਾਰ ਇਹਨਾਂ ਨੂੰ ਕਿਸੇ ਤਰੀਕੇ ਨਾਲ ਠਾਵੇ ਕਿਸਾਨਾਂ ਨੂੰ ਦੱਸੋ ਇਹ ਕਿਸਾਨ ਬੈਠੇ ਉੱਥੇ ਕਿਸਾਨਾਂ ਦਾ ਉਹ ਬੰਦ ਕੀਤਾ ਇਹ ਵੀਡੀਓ ਇੰਨੀ ਸ਼ੇਅਰ ਕਰੋ ਬਾਈ ਕਿ ਕਿਸਾਨਾਂ ਨੂੰ ਕਿਸ ਤਰੀਕੇ ਨਾਲ ਬਾਈ ਅਕਰਾ ਇਹਨਾਂ ਨੂੰ ਚਾਲੂ ਕਰਾਇਆ ਜਾਵੇ ਜਾਂ ਇਹਨਾਂ ਨੂੰ ਪਿਆਰ ਨਾਲ ਕਰਾਇਆ ਜਾਵੇ ਤੇ ਨਹੀਂ ਫਿਰ ਨਫ਼ਰਤ ਨਾਲ ਕਰਾਇਆ ਜਾਵੇ ਜੇ ਨਹੀਂ ਪਿਆਰ ਨਾਲ ਮੰਨਦੇ ਬਸ ਦੂਜੂ ਇਹਨਾਂ ਨੂੰ ਖਾਲੀ ਕਰਾਇਆ ਜਾਵੇ ਬਾਈ ਰੋਡ ਸਾਨੂੰ ਤਾਂ ਖਾਲੀ ਚਾਹੀਦਾ ਅਸੀਂ ਟੈਕਸ ਭਰਦੇ ਆ ਬਾਈ ਇੰਨੇ ਰੋਡਾਂ ਦਾ ਟੈਕਸ ਭਰਦੇ ਆ ਬਾਈ ਆ ਚੀਜ਼ਾਂ ਦਾ ਦੱਸੋ ਇਹਨਾਂ ਨਾਲ ਟੈਕਸ ਭਰਦੇ ਆ ਅਸੀਂ ਗੱਡੀਆਂ ਦੇ ਆ ਚੀਜ਼ਾਂ ਦਾ ਟੈਕਸ ਭਰਦੇ ਆ ਬਾਈ ਸਾਨੂੰ ਦੱਸਿਆ ਜਾਵੇ ਤਾਕਤ 1 ਲੱਖ ਰੁਪਏ ਹੀ ਖਾਲ ਦਾ ਟੈਕਸ ਭਰਦੇ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ